ਇੱਕੋ ਪਿੰਡ ਨਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਅਸੀਂ ਅਜਨਾਲੇ ਦੇ ਵਿੱਚ ਆਏ ਸੀ। ਅਜਨਾਲੇ ਦੇ ਵਿੱਚ ਕਿਹੜੇ ਪਿੰਡ ਆ ਵੀਰੇ ਜਿਨ੍ਹਾਂ ਕੋਲ ਤੁਹਾਡਾ ਚਾਰਾ ਪਹੁੰਚਿਆ ਨਹੀਂ, ਮੱਕੀ ਚਾਰਾ ਪਹੁੰਚਿਆ ਨਹੀਂ, ਜਿਹੜੇ ਪਿੰਡਾਂ 'ਚ ਗਿਆ ਨਹੀਂ?
ਨੰਗਲ ਵੀ ਨਹੀਂ ਗਿਆ ਜੀ।
ਨਹੀਂ ਪਹੁੰਚਿਆ ਤੇ ਇੱਕ ਭਿੰਡੀਆਂ ਵਾਲੇ ਡੇਰਿਆਂ 'ਚ ਨਹੀਂ ਪਹੁੰਚਿਆ ਭਾਈ।
ਭਿੰਡੀਆਂ ਦੇ ਡੇਰੇ 'ਚ ਨਹੀਂ ਪਹੁੰਚਿਆ ਤੇ ਝੁੰਜੀਆਂ ਨਹੀਂ ਪਹੁੰਚਿਆ ਤੇ ਇੱਕ ਨਪਾਲਾ।
ਨੰਗਲ ਵੀ ਨਹੀਂ ਪਹੁੰਚਿਆ।
ਨਪਾਲਾ ਨਹੀਂ ਪਹੁੰਚਿਆ, ਇੱਕ ਨੰਗਲ ਨਹੀਂ ਪਹੁੰਚਿਆ। ਜੇ ਕੋਈ ਹੋਰ ਮੱਕੀ ਦਾ ਚਾਰਾ ਇੱਥੇ ਲੈ ਕੇ ਆਇਆ ਮੇਰਾ ਵੀਰ ਭਰਾ ਤੇ ਜਰੂਰ ਪਹੁੰਚਾਓ ਯਾਰ, ਕਿਉਂਕਿ ਉੱਥੇ ਪਸ਼ੂ ਵਿਚਾਰੇ ਭੁੱਖੇ ਮਰ ਰਹੇ ਆ। ਤੇ ਜੇ ਪਹੁੰਚਾ ਸਕਦੇ ਆ ਤਾਂ ਕੁੱਤਿਆਂ ਦੀ ਫੀਡ ਹੀ ਪਹੁੰਚਾਓ ਦਰਵੇਸ਼ਾਂ ਦੀ, ਜਿਨ੍ਹਾਂ ਦੇ ਮੂੰਹ 'ਚ ਪੈ ਸਕੇ। ਉਰਾਂ ਨਾ ਰੁਕਿਆ ਕਰੋ ਵੀਰ ਬਣ ਕੇ, ਜਿਹੜੇ ਪਿੱਛੇ ਪਿੰਡ ਨੇ ਪਿੱਛੇ ਪਿੰਡਾਂ ਨੂੰ ਜਾਇਆ ਕਰੋ, ਪਿੰਡਾਂ ਤੱਕ।
ਪਿੰਡ ਉੱਥੇ ਜਾਇਆ ਕਰੋ।
ਆ ਜਿਹੜੇ ਜਿੰਨੇ ਜਿੱਥੇ
ਜਾ ਕੇ ਦੂਜਿਆਂ ਨੂੰ ਨਾ ਵੰਡ ਦਿਆ ਕਰੋ।
ਉਰਾਂ ਆਰਾਂ ਨਾ ਰਿਹਾ ਕਰੋ ਵੀਰ ਬਣ ਕੇ। ਜਿਹੜਾ ਵੀ ਕੋਈ ਸਮਾਨ ਲੈ ਕੇ ਆਉਂਦਾ, ਰਾਸ਼ਨ ਲੈ ਕੇ ਆਉਂਦਾ, ਅਗਲੇ ਪਿੰਡਾਂ 'ਚ ਲੰਘੀ ਜਾਏਗਾ। ਅਜਨਾਲਾ ਟੱਪ ਕੇ ਸਾਰਾ ਪਿੱਛੇ ਲੰਘ ਕੇ ਵੀਰ ਬਣ ਕੇ ਜਿਹੜੇ ਜਿਹੜੇ ਪਿੰਡ ਹੁਣ ਦੱਸੇ ਆ, ਨਪਾਲਾ ਹੋ ਗਿਆ, ਭਿੰਡੀ ਹੋ ਗਿਆ ਤੇ ਭੰਗੀ ਹੋ ਗਿਆ, ਉਹ ਪਿੰਡਾਂ ਤੱਕ ਪਹੁੰਚਾਏ ਸਮਾਨ। Thank you so much ਵੀਰੇ।